ਆ ਲੈ ਕੇ ਆਇਆ ਹੈ ਤੇ ਇਹਨੂੰ ਵੇਚਣਾ ਹੈ ਜੀ ਵਾਜੂ ਜੀ ਦਾ ਖਾਲਸਾ ਭਾਈ ਫਤਿਹਗੁਰ ਪਈਸਾ ਨਾਲ ਜੌਰੀ ਜਗ ਨੂੰ ਦੇਖਦੇ ਭਾਈ ਠੀਕ ਹੈ ਅਸਤਰੀ ਡਾਕਟਰ ਸਾਹਿਬ ਪਾਦ ਹੋਰੀ ਬਹੁਤ ਜ਼ਿਆਦਾ ਕੀਮਤੀ ਹੈ ਮਹਾਰਾਜ ਦੇ ਸਨ ਦਰਸ਼ਨ ਕਰੋ ਨੇ ਸਾਡੇ ਪਾਸ ਕਹਿੰਦੇ ਵੀ ਇਨਾ ਧੰਨ ਨਹੀਂ ਹੈ ਅੱਜ ਦਾ ਮੌਸਮ ਵੀ ਅਸੀਂ ਜਿਹੜਾ ਕਰਾਈਏ ਦੇ ਬਦਲੇ ਪੈਸੇ ਦੇ ਸੋ ਮੁਝੇ ਤਾਂ ਜਮਾ ਨਹੀਂ ਦਿਨਾ ਤਾਜ ਬਹੁਤ ਠੰਡਾ ਮੋਟਰਸਾਈਕਲ ਤੇ ਦੱਸ ਗਿਆ ਹੌਲੀ ਹੌਲੀ ਜਾਣਾ ਪਿਆ ਸਭ ਤੋਂ ਇਹ ਭਾਈ ਮਕਸਾਨਾ ਜਿਹਨੂੰ ਦੇ ਦਿੰਦੇ ਆਂ ਅੰਦਰ ਲੈਕਸ ਸਾਸਰਾ ਆ ਗਿਆ ਗੁਰਦਾ ਸਾਹਿਬ ਉਹ ਪੰਜ ਮਾਤਾ ਆ ਗਿਆ ਬੁੱਢਾ ਦਵਲ ਭਾਈ ਮਰਦਾਨਾ ਕਹਿੰਦਾ ਵੀ ਅਸੀਂ ਇਹਨਾਂ ਦਰਸ਼ਨ ਕਰਾਉਣੇ ਭਾਈ ਸਾਹਿਬ ਮਤਲਬ ਸਾਸਰਾ ਉਹਨੂੰ ਕਰਾ ਰਹੇ ਨੇ ਜਿੰਨਾ ਕੁ ਤੁਹਾਨੂੰ ਦਿੱਤਾ ਹੈ ਨਾ ਪੈਸੇ ਕਾ ਇਹ ਤਾਂ ਬਸ ਇਹਨਾਂ ਦਰਸ਼ਨ ਕਰਨ ਦੀ ਦਿੱਤੀ

ਦੀ ਹਾਣਿ ਤਰਸ ਪ੍ਰਮਾਨ ਕਰੇ ਜੋਗਾ ਦੇਖ ਰਹੇ